ਚੈੱਕ ਕਰ ਸਕਦੇ ਹੋ ਭਰਾ, ਕੱਦ ਵੱਡ। ਲਾ ਚੱਲ ਬਲਾ ਚੱਲ ਬਾਬਾ, ਇੱਧਰ ਲਾ।
ਉਪਰਾ ਕਰ ਦਿਆ ਤਨੇ ਨਿਆਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸੁਖਪੁਰਾ ਮੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਜਰਸੀ ਗਾਂ ਸੂਣ ਵਾਲੀ ਪਕਾਊ ਹੈ ਜੀ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਨਾਮ ਜਗਸੀਰ ਜੀ, ਸੁਖਪੁਰਾ ਮੋੜ ਜੀ, ਬਰਨਾਲਾ ਜੀ।
ਪਿੰਡ, ਜ਼ਿਲ੍ਹਾ ਜਰਸੀ ਗਾਂ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਦੂਜੇ ਸੂਏ ਸੂਣਾ ਜੀ ਇਹਨੇ।
ਹਾਂਜੀ
ਪਹਿਲਾਂ ਇਹਨੇ ਸਤਾਰਾਂ ਅਠਾਰਾਂ ਲੀਟਰ ਦੁੱਧ ਦਿੱਤਾ ਜੀ।
ਹਾਂਜੀ,
ਇਹਦੇ ਸੀਮਨ ਲੱਗਾ ਵਾ ਜਰਸੀ ਪੰਜਾਹ ਜ਼ੀਰੋ ਤਰੇਹਠ ਜੀ।
ਠੀਕ ਆ।
ਹਾਂਜੀ,
ਪਿਛਲੇ ਸੂਏ ਦੁੱਧ ਕਿੰਨਾ ਸੀ ਵੀਰੇ?
ਇਹਨੇ ਸਤਾਰਾਂ ਅਠਾਰਾਂ ਲੀਟਰ ਦੁੱਧ ਦਿੱਤਾ ਜੀ।
ਠੀਕ ਆ। ਲੋ ਭਰਾ ਚੈੱਕ ਕਰ ਸਕਦੇ ਹੋ, ਚੰਗਾ ਕੱਦ ਬੈਠਾ। ਤੇ ਦਿਨ ਕਿੰਨੇ ਬਾਕੀ ਦੱਸਿਆ?
ਦਿਨ ਜੀ ਇਹਦੇ ਬਸ ਤਿੰਨ ਕੁ ਦਿਨ ਰਹਿ ਗਏ ਸੂਣ ਦੇ, ਤਿੰਨ।
ਤਿੰਨ ਕੁ ਦਿਨ ਰਹਿੰਦੇ ਭਰਾ ਸੂਣ ਦੇ, ਇੱਕ ਦੋ ਦਿਨ ਵੱਧ ਵੀ ਰੱਖਦੇ ਆ।
ਹਾਂਜੀ,
ਠੀਕ ਆ। ਬਾਈ ਕਹਿੰਦਾ ਵਧੀਆ ਭਰਾ ਵਾ, ਤੋਰ ਦੋ ਭਰਾ। ਲੋ ਜੀ ਚੈੱਕ ਕਰ ਸਕਦੇ ਹੋ, ਪਿੰਡ ਸੁਖਪੁਰਾ ਮੌੜ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਜਿਮੀਂਦਾਰ ਭਰਾ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ, ਘਰੇਲੂ ਜਰਸੀ ਵੈੜ, ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ। ਫੇਸ ਬਿਊਟੀ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਜਰਸੀ, ਠੀਕ ਹੈ ਜੀ। ਲਓ ਜੀ, ਲਓ ਜੀ ਚੈੱਕ ਕਰ ਸਕਦੇ ਹੋ ਭਰਾ, ਕੱਦ ਵੱਡ। ਲਾ ਚੱਲ ਬਲਾ ਚੱਲ ਬਾਬਾ, ਇੱਧਰ ਲਾ।
ਉਪਰਾ ਕਰ ਦਿਆ ਤਨੇ ਨਿਆਣਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ। ਲਓ ਜੀ ਚੈੱਕ ਕਰ ਸਕਦੇ ਹੋ ਭਰਾ, ਪੂਰਾ ਤਾਰਾ ਕਰਮਾਂ ਵਾਲੀ ਦਾ, ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ, ਠੀਕ ਹੈ ਜੀ। ਲਓ ਜੀ ਲੇਵੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਭਰਾ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦੇ, ਠੀਕ ਹੈ ਜੀ। ਵੱਧ ਜਾਣਕਾਰੀ ਬਾਈ ਤੋਂ ਲੈ ਲਓ ਭਰਾ, ਠੀਕ ਹੈ ਨਾ। ਹਾਂਜੀ ਬਾਈ ਰੇਟ ਇਹਦਾ
ਰੇਟ ਇਹਦਾ ਪਝੱਤਰ ਹਜ਼ਾਰ ਰੁਪਏ ਜੀ।
ਪਝੱਤਰ ਹਜ਼ਾਰ ਰੁਪਏ ਰੇਟ ਆ। ਮਾਨਤਾਨ ਹੋ ਜੂ ਬਾਈ ਹੋਰ?
ਹਾਂਜੀ ਹਾਂਜੀ ਹਾਂਜੀ
ਠੀਕ ਆ। ਲੋ ਭਰਾ ਬਾਈ ਦਾ ਕੱਦ ਥੋੜਾ ਜਿਹਾ ਵੱਡਾ ਤੁਹਾਨੂੰ ਤਾਂ ਕਰਕੇ।
ਹਾਂਜੀ ਛੇ ਫੁੱਟ ਤਿੰਨ ਇੰਚ ਜੀ।
ਬਾਈ ਕਿੰਨਾ ਕੱਦ ਆਪਣਾ? ਛੇ ਫੁੱਟ ਤਿੰਨ ਇੰਚ ਆ ਭਰਾ ਕੱਦ ਦੇ ਅੰਦਾਜ਼ੇ ਨਾਲ ਤੁਸੀਂ ਬਾਈ ਦੇ ਗਾਂ ਦਾ ਕੱਦ ਦਾ ਜੱਜਮੈਂਟ ਕਰ ਸਕਦੇ ਹੋ। ਬਾਈ ਦਾ ਕੱਦ ਦਾ ਵੱਡਾ ਇਸ ਕਰਕੇ, ਤੇ ਬਾਕੀ ਕੋਈ ਜ਼ੂਮ ਨਹੀਂ ਕੀਤਾ, ਸਿੰਪਲ ਵੀਡੀਓ ਭਰਾ, ਠੀਕ ਹੈ ਜੀ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟ, ਸ਼ੇਅਰ, ਲਾਈਕ ਭਰਾ ਬਣ ਕੇ ਕਰਦਿਆ ਕਰੋ। Okay bye.